ਜੇ ਤੁਸੀਂ ਆਪਣਾ ਸਟੈਮਿਨਾ ਬਣਾਓ, ਆਪਣੀ ਐਕਸਰਸਾਈਜ਼ ਕਰੋ, ਸੈਰ ਕਰੋ, ਤੇ ਫਿਰ ਕਿਤੇ ਨਾ ਕਿਤੇ ਤੁਸੀਂ ਇਹਨਾਂ ਨੂੰ ਪਚਾਉਣ ਦੇ ਕਾਬਲ ਬਣ ਜਾਓਗੇ। ਇਹ ਇਸ ਤਰ੍ਹਾਂ ਹੈ ਜੀ ਕਿ ਸ਼ੁਰੂ ਤੋਂ ਸ਼ੌਂਕ ਇਹੀ ਸੀ ਕਿ ਸਿਹਤ ਬਣਾ ਕੇ ਰੱਖੀਏ। ਬਾਕੀ ਇਹ ਕਿ ਵੀ ਇੱਕ ਮਾਲਕ ਦੀ ਵੀ ਕਿਰਪਾ ਜਿਹੜੀ ਆ ਬਹੁਤ ਜ਼ਿਆਦਾ ਆ। ਮੈਂ ਇੱਥੇ ਕਹਾਂਗਾ ਵੀ ਉਸ ਮਾਲਕ ਦੀ ਅਪਾਰ ਕਿਰਪਾ ਮੇਰੇ ਤੇ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲੈ ਰਿਹਾ। ਸਿਰਫ ਇਹੀ ਆ ਕਿ ਮਾਲਕ ਦਾ ਮੈਨੂੰ ਸਾਥ ਆ ਤੇ ਆਪਣਾ ਜਿਹੜਾ ਸਰੀਰ ਹੈ ਇਹਨੂੰ ਮੈਂ ਜਿੰਨਾ ਭੰਨਿਆ ਜਾਂਦਾ, ਤਕਰੀਬਨ ਇੱਕ ਦਿਹਾੜੀ ਦਾ ਮੈਂ ਸਾਢੇ ਤਿੰਨ ਘੰਟੇ ਜਿਹੜੇ ਨੇ ਇਹਦੇ ਤੇ ਲਾਉਣਾ। ਸਵੇਰੇ ਮੈਂ ਜਾਂਦਾ, ਸਵਾ ਘੰਟਾ ਮੇਰੀ ਸੈਰ ਹੁੰਦੀ ਆ। ਸਵਾ ਘੰਟਾ ਸੈਰ ਕਰਨ ਤੋਂ ਬਾਅਦ ਮੈਂ ਆ ਕੇ ਸਵਾ ਘੰਟਾ ਇੱਥੇ ਐਕਸਰਸਾਈਜ਼ ਕਰੀਦਾ। ਇਸ ਮੇਰੇ ਤੋਂ ਪਹਿਲਾਂ ਮੇਰਾ ਬੇਟਾ ਲੱਗਾ ਹੁੰਦਾ, ਜਦੋਂ ਉਹ ਹਟਦਾ ਤੇ ਮੈਂ ਸ਼ੁਰੂ ਹੋ ਜਾਂਦਾ।
ਅੱਜ ਦੀ ਨੌਜਵਾਨੀ ਨੂੰ ਇੱਕ ਸੇਧ ਦੇ ਰਹੇ ਨੇ ਜਿਹੜੇ ਕਿ ਕਹਿ ਸਕਦੇ ਕਿ ਇੱਕ ਜੇਲ੍ਹ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰਡ ਨੇ, ਸਹਾਇਕ ਸੁਪਰੀਡੈਂਟ ਔਰ ਬਟਾਲੇ ਦੇ ਰਹਿਣ ਵਾਲੇ। ਔਰ ਸੇਧ ਐਸੀ ਹੈ ਕਿ ਚਾਹੇ ਅੱਜ ਜਿਹੜੇ ਨੌਜਵਾਨ ਨੇ, ਅਹ, ਇਹ ਕਹਿ ਸਕਦੇ ਕਿ ਅੱਜ ਕਿਹਾ ਜਾਂਦਾ ਕਿ ਨੌਜਵਾਨ ਜਿਹੜਾ ਨਸ਼ੇ ਦੇ ਰਾਹ ਕੁਰਾਹੇ ਪਿਆ ਹੋਇਆ ਔਰ ਉਸ ਕੁਰਾਹੇ ਤੋਂ ਬਾਹਰ ਕੱਢਣ ਲਈ ਕਈ ਤਰ੍ਹਾਂ ਦੀਆਂ ਉਪਰਾਲੇ ਵੀ ਕੀਤੇ ਜਾਂਦੇ ਨੇ, ਲੇਕਿਨ ਇਹ ਇੱਕ ਇਹ ਕਹਿ ਸਕਦੇ ਇਨਸਾਨ ਨੇ ਕਿ ਜਿਹੜੀ ਇੱਕ ਐਸੀ ਸੇਧ ਦੇ ਰਹੇ ਨੇ ਜਿੱਥੇ ਸਿਹਤ ਨੂੰ ਆਪਣੇ ਆਪ 'ਚ ਸਹੀ ਰੱਖਣਾ, ਸਿਹਤ ਦਾ ਧਿਆਨ ਰੱਖਣਾ ਔਰ ਇਸ ਉਮਰ ਦੇ ਵਿੱਚ ਵੀ ਆਪਣੀ ਪੂਰੀ ਤੰਦਰੁਸਤੀ ਨਾਲ ਆਪਣਾ ਜੀਵਨ ਜੀ ਰਹੇ ਨੇ ਔਰ ਇੱਕ ਸੇਧ ਹੈ ਨੌਜਵਾਨਾਂ ਨੂੰ। ਭਾਜੀ, ਕਿਵੇਂ ਦਾ ਇੱਕ ਰੂਟੀਨ ਰਹਿੰਦੀ ਹੈ? ਕਿਉਂਕਿ ਰਿਟਾਇਰਡ ਹੋਣ ਤੋਂ ਬਾਅਦ ਤੇ ਕਹਿੰਦੇ ਕਿ ਰਿਟਾਇਰਮੈਂਟ ਦੇ ਵਿੱਚ ਹੱਥ 'ਚ ਆ ਜਾਂਦੀ ਹੈ ਅਹ, ਸੋਟੀ, ਤੇ ਤੁਹਾਡੇ ਅੱਜ ਵੀ ਡੰਬਲ ਨੇ।
ਦੇਖੋ ਜੀ, ਸ਼ੁਰੂ ਤੋਂ ਹੀ ਇਹੀ ਸ਼ੌਂਕ ਰਿਹਾ ਕਿ ਚੰਗੀ ਸਿਹਤ ਜਿਹੜੀ ਆ ਉਹੀ ਹੋਵੇ ਆਪਣੀ, ਤੇ ਲੋਕਾਂ ਨੂੰ ਮੈਂ ਇਹੀ ਸੇਧ ਦਿੰਦਾ ਕਿ ਕੋਸ਼ਿਸ਼ ਕਰੋ ਜਿੰਨੀ ਵੱਧ ਤੋਂ ਵੱਧ ਸਵੇਰ ਨੂੰ ਸੈਰ ਹੁੰਦੀ ਹੈ, ਐਕਸਰਸਾਈਜ਼ ਕਰੋ। ਇਹਦੇ ਨਾਲ ਇੱਕ ਤੇ ਆਪਾਂ ਨੂੰ ਸਭ ਨੂੰ ਪਤਾ ਹੀ ਆ ਕਿ ਸਾਡਾ ਜੋ ਵੀ ਖਾਣ ਪੀਣ ਆ, ਕੁਝ ਵੀ ਸਾਨੂੰ ਸਹੀ ਨਹੀਂ ਮਿਲ ਰਿਹਾ। ਹਰ ਚੀਜ਼ ਦੇ ਵਿੱਚ ਮਿਲਾਵਟ ਆ। ਦੁੱਧ ਲੈ ਲਓ, ਦੁੱਧ 'ਚ ਮਿਲਾਵਟ ਆ। ਫਰੂਟ ਲੈ ਲਓ, ਕੈਮੀਕਲ ਦੇ ਨਾਲ ਉਹਨੂੰ ਤਿਆਰ ਕਰ ਰਹੇ ਨੇ, ਪਕਾ ਰਹੇ ਨੇ। ਕੱਚਾ ਹੁੰਦਾ ਤੇ ਜਦੋਂ ਹਰੇ ਨੂੰ ਉਹ ਕੈਮੀਕਲ 'ਚ ਪਾਉਂਦੇ ਨੇ, ਪੀਲਾ ਕਰਕੇ ਕੱਢ ਲੈਂਦੇ ਨੇ। ਇਹ ਵੀ ਸਾਰਾ ਬਿਮਾਰੀਆਂ ਦਾ ਘਰ ਆ। ਜੇ ਤੁਸੀਂ ਆਪਣਾ ਸਟੈਮਿਨਾ ਬਣਾਓ, ਆਪਣੀ ਐਕਸਰਸਾਈਜ਼ ਕਰੋ, ਸੈਰ ਕਰੋ, ਤੇ ਫਿਰ ਕਿਤੇ ਨਾ ਕਿਤੇ ਤੁਸੀਂ ਇਹਨਾਂ ਨੂੰ ਪਚਾਉਣ ਦੇ ਕਾਬਲ ਬਣ ਜਾਓਗੇ। ਤੁਹਾਡਾ ਸਰੀਰ
ਇਹ ਕਹਿ ਸਕਦੇ ਕਿ ਆਪਣਾ ਇਮਿਊਨਿਟੀ ਲੈਵਲ ਡਿਵੈਲਪ ਕੀਤਾ ਜਾਏ, ਇਮਿਊਨ ਪਾਵਰ।
ਇਮਿਊਨਿਟੀ ਪਾਵਰ।
ਲੇਕਿਨ ਮੈਂ ਥੋੜਾ ਪਹਿਲੇ ਅ, ਤੁਹਾਨੂੰ ਜ਼ਰੂਰ ਪੁੱਛੂੰਗਾ ਕਿ ਤੁਸੀਂ ਥੋੜਾ ਆਪਣੇ ਬਾਰੇ ਦੱਸੋ, ਤੁਹਾਡੀ ਏਜ ਜਾਂ ਤੁਹਾਡੀ ਇੱਕ ਰੂਟੀਨ ਜਿਹੜੀ ਪਹਿਲੇ ਕਿਵੇਂ ਦੀ ਸੀ ਤੇ ਅੱਜ ਕਿਵੇਂ ਦੀ ਰਹਿੰਦੀ ਹੈ?
ਰੂਟੀਨ ਦੇਖੋ ਜੀ, ਸ਼ੁਰੂ ਤੋਂ ਮੇਰੀ ਇਹੀ ਰਹੀ ਆ ਕਿ ਮੈਂ ਤੋਰਾ ਫੇਰਾ ਨੂੰ ਜ਼ਿਆਦਾ ਪਸੰਦ ਕਰਦਾ ਸੀ। ਜਦੋਂ ਮੈਂ ਇੱਕ ਸਿਪਾਹੀ ਸੀ, ਉਦੋਂ ਵੀ ਕੁਰਸੀ ਤੇ ਬਹੁਤ ਘੱਟ ਬੈਠਾ। ਉਸ ਤੋਂ ਬਾਅਦ ਹੌਲਦਾਰ ਬਣੇ ਆ, ਫਿਰ ਵੀ ਕੁਰਸੀ ਤੇ ਬਹੁਤ ਘੱਟ ਬੈਠੇ ਆ। ਐਂਡ ਤੇ ਆ ਕੇ ਜਦੋਂ ਅਸੀਂ ਅਸਿਸਟੈਂਟ ਸੁਪਰਡੈਂਟ ਮੈਂ ਬਣਿਆ, ਮੇਰੇ ਨਾਲ ਦੇ ਜਿਹੜੇ ਨੇ ਭਾਵੇਂ ਉਹ ਕੋਈ ਸਿਪਾਹੀ ਸੀ ਤੇ ਭਾਵੇਂ ਉਹ ਮੇਰੇ ਤੋਂ ਵੱਡਾ ਅਫਸਰ ਸੀਨੀਅਰ ਸੀ, ਭਾਵੇਂ ਉਹ ਮੇਰੇ ਤੋਂ ਜੂਨੀਅਰ ਸੀ, ਉਹਨਾਂ ਨੂੰ ਇਹੀ ਹੁੰਦਾ ਵੀ ਆਪਾਂ ਬੈਠ ਕੇ ਵੱਧ ਤੋਂ ਵੱਧ ਕੰਮ ਕਰੀਏ। ਨਿਗਾਹ ਉਹਨਾਂ ਦੀ ਜ਼ਰੂਰ ਹੁੰਦੀ ਸੀ। ਇੱਕ ਚੀਜ਼ ਮੈਂ ਇਹ ਜ਼ਰੂਰ ਕਹਾਂ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਲਗਭਗ ਪਚਾਨਵੇਂ ਪਰਸੈਂਟ ਜਿੰਨੇ ਤੁਸੀਂ ਦੇਖੋਗੇ ਉਹ ਲਗਭਗ ਫਿੱਟ ਹੀ ਹੁੰਦੇ ਨੇ ਹਰ ਕੰਮ ਦੇ ਵਿੱਚ। ਜੇ ਉਹ ਬੈਠੇ ਵੀ ਨੇ ਤੇ ਨਿਗਾਹ ਉਹਨਾਂ ਦੀ ਜਿਹੜੀ ਚਾਰ ਚੁਫੇਰੇ ਬੈਠੀ ਆ ਵੀ ਅਸੀਂ ਮੁਲਜ਼ਮਾਂ ਦੇ ਵਿੱਚ ਡਿਊਟੀ ਕਰ ਰਹੇ ਆ ਤੇ ਜੋ ਸਾਡਾ ਦੇਣਾ ਰਿਜ਼ਲਟ ਦੇਣਾ ਸ਼ਾਮ ਨੂੰ ਆਪਣੀ ਡਿਊਟੀ ਛੇ ਵਜੇ ਤੱਕ ਜਾਂ ਉਹ ਬਾਰਾਂ ਵਜੇ ਤੱਕ ਜਾਂ ਉਹ ਸ਼ਾਮ ਤੱਕ ਜਿੰਨੀ ਵੀ ਡਿਊਟੀ ਹੈਗੀ ਆ, ਉਹਦਾ ਰਿਜ਼ਲਟ ਦੇਣ ਵਾਸਤੇ ਹਰ ਵਕਤ ਉਹ ਤਿਆਰ ਰਹਿੰਦੇ, ਹਰ ਹਰ ਤਰ੍ਹਾਂ ਦੀ ਡਿਊਟੀ ਜਿਹੜੀ ਆ ਵਧੀਆ ਤਰੀਕੇ ਨਾਲ ਨਿਭਾਉਂਦੇ ਆ।
ਜੇ ਹੁਣ ਦੀ ਗੱਲ ਕਰੀਏ, ਹੁਣ ਕਿਵੇਂ, ਹੁਣ ਤੇ ਤੁਸੀਂ ਸੇਵਾ ਮੁਕਤ ਹੋ ਤੇ ਸੇਵਾ ਮੁਕਤ ਤੇ ਅਕਸਰ ਮੈਂ ਕਈ ਵਾਰੀ ਦੇਖਿਆ ਕਿ ਜਿਹੜੇ ਸੇਵਾ ਮੁਕਤ ਕੋਈ ਵੀ ਜਦੋਂ ਆਉਂਦਾ ਤਾਂ ਸ਼ਾਇਦ ਉਹ ਕਹਿੰਦੇ ਕਿ ਇਹਦਾ ਬੋਝ, ਪਰਿਵਾਰ ਦਾ ਵੀ ਬੋਝ ਇੱਕ ਨੌ- ਇਹ ਇਹ ਇੱਕ ਬੜਾ, ਤੇ ਜਦੋਂ ਮੈਂ ਤੁਹਾਨੂੰ ਦੇਖ ਰਿਹਾ ਤਸਵੀਰਾਂ 'ਚ ਤੇ ਤੁਸੀਂ weight lift ਕਰ ਰਹੇ ਹੋ ਤੇ ਇੱਕ ਇੱਕ ਵੱਖਰੇ ਤਰ੍ਹਾਂ ਦਾ ਜੀਵਨ।
ਹਾਂ, ਇਹ ਇਸ ਤਰ੍ਹਾਂ ਹੈ ਜੀ ਕਿ ਸ਼ੁਰੂ ਤੋਂ ਸ਼ੌਂਕ ਇਹੀ ਸੀ ਕਿ ਸਿਹਤ ਬਣਾ ਕੇ ਰੱਖੀਏ। ਬਾਕੀ ਇਹ ਕਿ ਵੀ ਇੱਕ ਮਾਲਕ ਦੀ ਵੀ ਕਿਰਪਾ ਜਿਹੜੀ ਆ ਬਹੁਤ ਜ਼ਿਆਦਾ ਆ ਕਿ ਜਦੋਂ ਚਾਲੀ ਪਲੱਸ ਬੰਦਾ ਹੁੰਦਾ ਤੇ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਉਹਨੂੰ, ਭਾਵੇਂ ਉਹ ਵੀ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਹੋਰ ਕਈ ਤਰ੍ਹਾਂ ਦੇ ਰੋਗ ਹੈਗੇ ਨੇ। ਪਰ ਮੈਂ ਇੱਥੇ ਕਹਾਂਗਾ ਵੀ ਉਸ ਮਾਲਕ ਦੀ ਅਪਾਰ ਕਿਰਪਾ ਮੇਰੇ ਤੇ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲੈ ਰਿਹਾ। ਸਿਰਫ ਇਹੀ ਆ ਕਿ ਮਾਲਕ ਦਾ ਮੈਨੂੰ ਸਾਥ ਆ ਤੇ ਆਪਣਾ ਜਿਹੜਾ ਸਰੀਰ ਹੈ ਇਹਨੂੰ ਮੈਂ ਜਿੰਨਾ ਭੰਨਿਆ ਜਾਂਦਾ, ਤਕਰੀਬਨ ਇੱਕ ਦਿਹਾੜੀ ਦਾ ਮੈਂ ਸਾਢੇ ਤਿੰਨ ਘੰਟੇ ਜਿਹੜੇ ਨੇ ਇਹਦੇ ਤੇ ਲਾਉਣਾ। ਸਵੇਰੇ ਮੈਂ ਜਾਂਦਾ, ਸਵਾ ਘੰਟਾ ਮੇਰੀ ਸੈਰ ਹੁੰਦੀ ਆ। ਸਵਾ ਘੰਟਾ ਸੈਰ ਕਰਨ ਤੋਂ ਬਾਅਦ ਮੈਂ ਆ ਕੇ ਸਵਾ ਘੰਟਾ ਇੱਥੇ ਐਕਸਰਸਾਈਜ਼ ਕਰੀਦਾ। ਇਸ ਮੇਰੇ ਤੋਂ ਪਹਿਲਾਂ ਮੇਰਾ ਬੇਟਾ ਲੱਗਾ ਹੁੰਦਾ, ਜਦੋਂ ਉਹ ਹਟਦਾ ਤੇ ਮੈਂ ਸ਼ੁਰੂ ਹੋ ਜਾਂਦਾ। ਨੌ ਵਜੇ ਤੱਕ ਮੈਂ ਤਕਰੀਬਨ ਕਿਸੇ ਦਾ ਫੋਨ ਵੀ ਬਹੁਤ ਘੱਟ ਚੁੱਕਦਾ ਕਿ
ਕਈ ਵਾਰੀ ਕਈ ਵਾਰੀ ਇਦਾਂ ਵੀ ਹੁੰਦਾ ਹੋਣਾ ਨਾ ਕਿ ਪਿਓ ਪੁੱਤ ਦਾ ਕੰਪੀਟੀਸ਼ਨ ਵੀ ਹੋ ਜਾਂਦਾ ਹੋਣਾ, ਅੱਜ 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 ਕੌਣ ਵੱਧ ਚੁੱਕਦਾ ਹੈ।
ਕੰਪੀਟੀਸ਼ਨ। ਹਾਂ ਹਾਂ ਬਿਲਕੁਲ, ਕੰਪੀਟੀਸ਼ਨ ਵੀ ਬਹੁਤ ਵਾਰ ਹੋਇਆ ਤੇ ਤੁਹਾਨੂੰ ਪਤਾ ਕਿ ਬੱਚਿਆਂ ਦੇ ਅੱਗੇ ਮਾਂ-ਬਾਪ ਨੂੰ ਹਾਰਨਾ ਹੀ ਪੈਂਦਾ, ਕਿਉਂਕਿ ਉਹਨਾਂ ਦਾ ਜੇ ਅਸੀਂ ਜਿੱਤੀਏ ਤੇ ਫਿਰ ਉਹਨਾਂ ਦਾ ਹੌਸਲਾ ਡਿੱਗਦਾ। ਲੇਕਿਨ ਇਹ ਹੈ ਕਿ ਮੇਰਾ ਬੇਟਾ ਵੀ ਜਿਹੜਾ ਆ, ਮੈਂ ਕਹਾਂਗਾ ਅੱਜ ਕੱਲ੍ਹ ਦੇ ਬੱਚਿਆਂ ਵਰਗਾ ਨਹੀਂ ਹੈਗਾ। ਸ਼ੌਂਕ ਉਹਨੂੰ ਵੀ ਖਾਣ ਪੀਣ ਦਾ ਹੀ ਆ ਔਰ ਐਕਸਰਸਾਈਜ਼ ਕਰਨ ਦਾ। ਸਾਰੇ ਕੰਮ ਛੱਡ ਸਕਦੇ, ਉਹਦੇ ਐਗਜ਼ਾਮ ਹੋ ਰਹੇ ਨੇ ਪਲੱਸ ਟੂ ਦੇ, ਪਰ ਫਿਰ ਵੀ ਉਹ ਆਪਣੀ ਐਕਸਰਸਾਈਜ਼ ਜਿਹੜੀ ਆ ਉਹ ਨਹੀਂ ਛੱਡਦਾ।
ਦੂਸਰਾ, ਜਦੋਂ ਤੁਸੀਂ ਕਹਿੰਦੇ ਗਰਾਊਂਡ ਵਿੱਚ ਜਾਂਦੇ ਹੋ, ਸਵਾ ਘੰਟਾ ਸੈਰ ਜਾਂ ਦੌੜ ਕਰਦੇ ਹੋ, ਉੱਥੇ ਵੀ ਨੌਜਵਾਨ ਮਿਲਦੇ, ਉਹਨਾਂ ਨੂੰ ਵੀ ਸੇਧ ਦਿੰਦੇ ਹੋਵੋਗੇ? ਉਹ ਵੀ
ਨੌਜਵਾਨ ਮਿਲਦੇ ਨੇ, ਉਹ ਮੇਰਾ ਖਿਆਲ ਆ ਕਿ ਮੈਨੂੰ ਵੇਖ ਕੇ ਉਹਨਾਂ ਨੂੰ ਸੇਧ ਆ ਜਾਂਦੀ ਆ ਕਿ ਅੱਜ ਦੇ ਯੁੱਗ ਦੇ ਵਿੱਚ ਵੀ ਭਾਵੇਂ ਉਹ ਕੋਈ ਉੱਥੇ ਅਠਾਰਾਂ ਸਾਲ ਦਾ, ਭਾਵੇਂ ਉਹ ਬਾਈ ਸਾਲ ਦਾ, ਤੇ ਭਾਵੇਂ ਕੋਈ ਵੀਹ ਸਾਲ ਦਾ, ਪੱਚੀ ਸਾਲ ਦਾ, ਕੋਈ ਵੀ ਉਮਰ ਆ, ਮੇਰੇ ਤੋਂ ਛੋਟੇ ਵੀ ਨੇ, ਮੇਰੇ ਤੋਂ ਵੱਡੇ, ਮੇਰੇ ਬਰਾਬਰ ਦੇ ਵੀ ਨੇ, ਪਰ ਸ਼ਾਇਦ ਹੀ ਆ ਕੋਈ ਮੇਰੇ ਨਾਲ ਰਲਿਆ ਹੋਏ ਕਦੇ, ਕਿਉਂਕਿ ਮੇਰੀ ਵੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਕਿ ਮੈਂ ਸੈਰ ਜਿਹੜੀ ਆ ਉਹ ਮੈਂ ਇਕੱਲਾ ਕਰਾਂ, ਕਿਉਂਕਿ ਮੇਰੇ ਨਾਲ ਕੋਈ ਨਾ ਤੇ ਮਿਲਦਾ ਹੀ ਆ ਤੇ ਨਾ ਮੈਨੂੰ ਹੀ ਮਜ਼ਾ ਆਉਂਦਾ।
ਮਤਲਬ ਤੁਹਾਨੂੰ ਕੰਪੀਟ ਕਰਦੇ ਆ ਆਪਣੇ ਵੱਲ, ਲੇਕਿਨ ਪਿੱਛੇ ਰਹਿ ਜਾਂਦੇ ਆ।
ਪਿੱਛੇ ਰਹਿ ਜਾਂਦੇ ਜੀ, ਬਿਲਕੁਲ ਪਿੱਛੇ ਰਹਿ ਜਾਂਦੇ ਆ।
ਮਤਲਬ ਇਹ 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 ਰੂਟੀਨ ਫਿਰ ਕਿਵੇਂ ਇਹ ਹੁਣ ਅੱਗੋਂ ਚੱਲਦੀ ਰਹੂਗੀ? ਇਹ ਜਿਹੜੀ ਫਿਟਨੈਸ ਆ ਤੁਹਾਡੀ, ਦੇਖ ਕੇ ਵੀ ਲੱਗਦਾ ਕਿ
ਹਾਂ, ਕੋਸ਼ਿਸ਼ ਤੇ ਇਹੀ ਹੈ ਜੀ, ਆਪਣੀ ਕੋਸ਼ਿਸ਼ ਤੇ ਇਹੀ ਰਹੇਗੀ। ਜਦ ਤੱਕ ਮਾਲਕ ਨੇ ਤੰਦਰੁਸਤੀ ਬਖਸ਼ੀ ਆ, ਉਨੀ ਦੇਰ ਤਾਂ ਮੈਂ ਹਟਦਾ ਨਹੀਂ, ਕਿਉਂਕਿ ਕਈ ਵਾਰੀ ਬਾਰਿਸ਼ ਹੁੰਦੀ ਆ, ਮੈਂ ਉੱਠ ਪੈਂਦਾ। ਮੈਂ ਨਹੀਂ ਕਦੇ ਵੇਖਿਆ ਕਿ ਬਾਹਰ ਬਾਰਿਸ਼ ਹੋਣ ਦੀ ਕਿ ਨਹੀਂ ਹੋਣ ਦੀ। ਆਪਣੀ ਵਰਦੀ ਟਿੱਚ ਕਰ ਲਈਦੀ ਆ, ਜਦੋਂ ਬਾਹਰ ਨਿਕਲੀ ਤਾਂ ਬਾਰਿਸ਼ ਹੁੰਦੀ ਆ। ਜੇ ਬਾਰਿਸ਼ ਹੁੰਦੀ ਆ, ਉਹ ਢਾਈ ਘੰਟੇ ਆ ਕੇ ਤੇ ਇੱਥੇ ਲਾ ਲੈਂਦੇ ਆਪਾਂ।
ਬਿਲਕੁਲ, ਕਹਿੰਦੇ ਕਿ ਵਰਦੀ ਟਿੱਚ ਕਰ ਲਈਦੀ ਆ। ਵਰਦੀ ਉਦੋਂ ਵੀ ਟਿੱਚ ਸੀ ਜਦੋਂ ਡਿਊਟੀ ਤੇ ਸੀ, ਇੱਕ ਸੁਪਰਡੈਂਟ ਦੀ, ਸਹਾਇਕ ਸੁਪਰਡੈਂਟ ਦੀ ਡਿਊਟੀ ਸੀ, ਜੇਲ੍ਹਾਂ ਦੇ ਵਿੱਚ ਵੀ ਡਿਊਟੀ ਇੱਕ ਪੂਰੀ ਨਿਗਰਾਨੀ ਨਾਲ ਕਰਦੇ ਰਹੇ ਔਰ ਹੁਣ ਵੀ ਉਹ ਡਿਊਟੀ ਵਾਂਗ ਹੀ ਆਪਣੀ ਇਸ ਜਿਹੜੀ ਇਹ ਕਹਿ ਲਈਏ ਐਕਸਰਸਾਈਜ਼ ਜਾਂ ਦੌੜ ਨੂੰ ਉਹ ਕੰਟੀਨਿਊ ਕਰਦੇ ਪਏ ਔਰ ਇੱਕ ਨੌਜਵਾਨਾਂ ਨੂੰ ਵੀ ਸੇਧ ਦੇ ਰਹੇ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।